ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੀ ਦੱਸੀਏ, ਅਸੀਂ ਆਏ ਸੀ ਕੁਲਵੀਰ ਦੀ ਰੋਨਾਲਡੋ ਵਾਲੀ ਟੀ-ਸ਼ਰਟ ਮੰਗਦਾ ਸੀ ਨਾ ਧਰਮਕੋਟ। ਅਸੀਂ ਵੇਖੀਆਂ ਸੀ ਇਹਨਾਂ ਦੀਆਂ ਐਡਾਂ ਜਿਹੀਆਂ ਆਈਆਂ ਹੋਈਆਂ ਤੇ ਪਰ ਫਸ ਗਏ ਆ ਕੇ। ਦੇਖੋ ਤੁਸੀਂ ਮੀਂਹ ਕਿੰਨਾ ਪਈ ਜਾ ਰਿਹਾ।
ਮੇਰੇ ਵੱਲੋਂ ਹੈਲੋ ਹਾਈ ਸਾਰਿਆਂ ਨੂੰ।
ਹਾਂਜੀ,
ਮੇਰੇ ਵੱਲੋਂ ਸਾਰਿਆਂ ਨੂੰ ਹੈਲੋ ਹਾਈ।
Hello hi.
ਚਾਹ ਭੇਜੋ ਛੇਤੀ ਮੇਰੇ ਵਾਸਤੇ।
ਆਹੋ, ਚਾਹ ਬਾਸੀਆਂ ਲਈ ਜਾਂਦੇ ਆ ਚਾਹ ਲੋ। ਆਹ ਦੇਖੋ ਮੀਂਹ ਥੱਲੇ ਦੇਖੋ ਕਿੰਨਾ ਪਈ ਜਾ ਰਿਹਾ।
ਓਏ ਕਦੇ ਨੀ ਮੀਂਹ ਪੈਂਦਾ, ਝੂਠ ਮਰੀ ਜਾਂਦੀ ਆ।
ਬਹੁਤ ਪੈਂਦਾ ਵਾ। ਤੁਸੀਂ ਰੁਕੇ ਕਾਹਤੋਂ ਫਿਰ ਇੱਥੇ, ਦੱਸਿਓ?
ਅਰੇ ਪਰਨਾਲਾ ਵਿਖਾ।
ਤੁਸੀਂ ਰੁਕੇ ਕਾਹਤੋਂ ਇੱਥੇ? ਕਾਹਨੂੰ ਤੇ ਤੇਰੇ ਪਰਨਾਲੇ ਵਿੱਚ ਆ? ਪਹਿਲਾਂ ਮੈਨੂੰ ਦੱਸੋ ਕਿ ਤੁਸੀਂ ਰੁਕੇ ਕਿਉਂ ਇੱਥੇ ਫਿਰ? ਜੇ ਮੀਂਹ ਹਾਂ, ਤੇ ਫਿਰ ਝੂਠ ਕਾਹਨੂੰ ਕਹਿੰਦੇ ਬੋਲਦੀ?
ਹੁਣ ਮੀਂਹ ਪੈਂਦਾ ਕਰਕੇ। ਹੈਂ, ਤੂੰ ਨੀ ਇੰਨਾ ਜ਼ਿਆਦਾ ਮੀਂਹ ਪੈ ਰਿਹਾ, ਇੰਨਾ ਜ਼ਿਆਦਾ।
ਜ਼ਿਆਦਾ ਹੀ ਪੈ ਰਿਹਾ ਵਾ, ਬਹੁਤ ਜ਼ਿਆਦਾ ਪੈ ਰਿਹਾ ਵਾ। ਜੇ ਥੋੜਾ ਹੁੰਦਾ ਤੇ ਆਪਾਂ ਰੁਕਣਾ ਥੋੜੀ ਨਾ ਸੀ। ਤੇ ਸੁਣਾਓ ਕੋਈ ਗੱਲਾਂ ਬਾਤਾਂ ਫਿਰ ਇੱਥੇ ਖੜ ਕੇ ਹੁਣ।
ਹੈਂ, ਗੱਲਾਂ ਬਾਤਾਂ ਕਾਹਦਾ ਵਾ, ਪੈਸੇ ਜਿਹੜੇ ਹੈਗੇ ਲਵਾ ਦੇ ਤੂੰ ਮੇਰੇ ਅੱਜ।
ਹਾਂ,
ਹੈਂ, ਸ਼ਾਪਿੰਗ ਬਹੁਤ ਕਰਦੀ ਆ ਤੂੰ।
ਪੈਸਿਆਂ ਨੂੰ ਹੀ ਰੋਂਦਾ, ਪੈਸਿਆਂ ਨੂੰ ਹੀ ਰੋਂਦਾ ਰਹਿੰਦਾ ਵਾ। ਆਹ ਤੇ ਤੂੰ ਆਪਣੀ ਮਰਜ਼ੀ ਨਾਲ ਇਹਨਾਂ ਦੀ ਦੁਕਾਨ ਤੇ ਲੈ ਕੇ ਵੜਿਆ ਵਾ ਤੇ ਮੈਨੂੰ ਨਹੀਂ ਸੀ ਪਸੰਦ, ਮੈਂ ਮੁੜਨ ਲੱਗੀ ਤੇ ਕਹਿੰਦਾ ਨਹੀਂ ਹੁਣ ਸੁਬਾਹ ਸੁਬਾਹ ਆਏ ਆ ਤੇ ਮੁੜਨਾ ਨਹੀਂ, ਤੇ ਤੇਰਾਂ ਸੌ ਰੁਪਈਆ ਲਾਤਾ।
ਉਹ ਲੈ ਤੇ ਮੈਂ ਕਹੀ ਇੱਕ ਅੱਧੀ ਚੀਜ਼ ਲੈ।
ਇੱਕ ਅੱਧੀ ਚੀਜ਼ ਲਈ ਸੀ, ਹੁਣ ਮੈਂ ਉਹ ਕਹਿ ਤਾ ਆਪਣੀ ਮਰਜ਼ੀ ਨਾਲ ਹੀ ਲਈਆਂ।
ਹਜ਼ਾਰ ਰੁਪਈਏ ਦਾ ਘੱਟ ਆਉਂਦਾ ਨਹੀਂ ਕੁਝ।
ਤੇਰਾਂ ਸੌ ਰੁਪਈਆ ਲਵਾਤਾ ਤੇ ਆਪ ਸੁਬਾਹ ਸੁਬਾਹ ਦੇ ਸਕਦੇ ਆ।
ਹਜ਼ਾਰ ਰੁਪਈਏ ਦੀ ਨਿੱਕਰ ਹੀ ਆਉਂਦੀ ਅੱਜ ਕੱਲ।
ਆਹੋ,
ਹੈਂ, ਬੋਲਦੀ ਕਿਵੇਂ ਆ? ਆ ਵਾਟਰ ਕੂਲਰ ਰੱਖ ਕੇ ਲਈ ਆਪਾਂ।
ਵਾਟਰ ਕੂਲਰ ਜਿੰਦਾ ਹੈਗਾ ਵਾ ਤੇ ਉਹਨਾਂ ਨੇ ਆਪਾਂ ਨੂੰ ਇੱਥੇ ਖੜਨ ਵੀ ਨਹੀਂ ਦੇਣਾ।
ਹੈਂ,
ਕੀ ਕਰਨਾ, ਆਪਣੇ ਤਾਂ ਆਪਦੇ ਘਰੇ ਪਿਆ।
ਹੁਣ ਅਸੀਂ ਕਿੱਥੇ ਚੱਲੇ ਆ?
ਹੁਣ ਦੱਸ ਦੋ ਕਿੱਥੇ ਜਾਣਾ?
ਹੈਂ,
ਜਾ ਹੋਊਗਾ ਤੇ ਜਾਵਾਂਗੇ, ਜੇ ਜ਼ਿਆਦਾ ਟਾਈਮ ਹੋਊਗਾ ਕਿੱਥੇ ਚਲ ਜਾਂਗੇ।
ਫਿਰ ਵਾਪਸ ਘਰੇ।
ਤੇ ਹੋਰ ਫਿਰ ਵਾਪਸ। ਹੋਰ
ਰਹਿਣ ਦੇ, ਮੇਕਅਪ ਮਾਂ ਕੀਤਾ ਤੂੰ।
ਮੈਂ ਕਿਹਾ ਬੜਾ ਕਰੋੜਾਂ ਦਾ ਕੀਤਾ, ਦਸ ਰੁਪਏ ਦਾ ਮੇਕਅਪ ਆ।
ਉਹਨੇ ਇੱਕ ਝਾੜੂ ਮਾਰ ਦਈਏ।
ਮਾਰ ਲਾ, ਕਰ ਲਾ ਸਫਾਈ, ਹੁਣ ਦਿਸੇ ਹੀ ਖੜ ਹੁੰਦਾ ਵਿਹਲੇ ਤੇ।
ਪੈਟਕ ਦਿਖਾ ਕਿੰਨੇ ਪਏ ਆ।
ਪੈਟ ਕਾਵੇ ਲੋ ਪਿੱਛੇ ਕਿੰਨੇ ਪਏ ਆ।
ਸਾਰੇ ਖਰੀਦ ਲਏ ਕੁਲਵੀਰ ਵਾਸਤੇ ਅਸੀਂ।
ਅੱਜ ਇਹ ਸਾਰੇ ਆਹੋ ਕੁਲਵੀਰ ਵਾਸਤੇ ਸਾਰੇ ਖਰੀਦ ਕੇ, ਕੁਲਵੀਰ ਨੂੰ ਕੁਲਵੀਰ ਦਾ ਢਿੱਡ ਬਾਹਰ ਕੱਢਣ ਦਾ ਇਰਾਦਾ, ਆਪਦਾ ਤਾਂ ਕੱਢ ਲਿਆ ਇਹਨਾਂ ਨੇ ਖਾ ਖਾ ਕੇ ਏਦਾਂ ਦੇ ਪੈਕਟ।
ਇਸ ਤੋਂ ਬਾਅਦ ਨਾ ਇਹ ਸਾਰੇ ਆਉਣੇ ਨੇ, ਚੱਕ ਕੇ ਸਕੂਟਰੀ ਤੇ ਰੱਖ ਲੈਣੇ ਆ ਮਗਰ।
ਆਹੋ, ਦੇਖ ਲਿਆ ਵੀ ਸੱਚੀ ਚੋਰੀ ਹੋ ਗਈ ਤੇ ਆਪਣਾ ਹੀ ਨਾਂ ਲੱਗੂ।
ਹੈਂ,
ਹੋਈ ਤਾਂ ਗੱਲ।
ਪੱਪੂ ਪਟਾਕਾ ਵੀ ਲੈ ਕੇ ਜਾਣਾ ਅੱਜ ਮੈਂ।
ਉਹ ਕੀ ਹੁੰਦਾ?
ਉਹ ਵੀ ਪੈਟਕ ਪਿਆ ਥੱਲੇ।
ਵੇਖ ਹੀ ਲੈ, ਖਾ ਹੀ ਲੈ, ਤੈਨੂੰ ਦੇ ਦੇ ਦੇਣੀ, ਪੈਸੇ ਲੈ ਲਾ। ਤੇ
ਇੱਕ ਲਿਖਣਾ ਲੈ ਕੇ ਨਾ ਬਚਪਨ ਪੇਪਲੇ
ਬਚਪਨ
ਥੱਲੇ, ਉਹ ਥੱਲੇ ਪਿਆ।
ਬਾਪੂ ਜੀ ਕਾ ਉਲਟਾ ਚਸ਼ਮਾ, ਬਾਊ ਜੀ ਕਾ ਉਲਟਾ ਚਸ਼ਮਾ, ਤਾਰਕ ਮਹਿਤਾ ਕਾ ਉਲਟਾ ਚਸ਼ਮਾ ਤਾਂ ਸੁਣਿਆ ਸੀ ਤੇ ਬਾਊ ਜੀ ਕਾ ਉਲਟਾ ਚਸ਼ਮਾ ਕਿਹੜਾ ਆ ਗਿਆ?
ਇਹਨੂੰ ਜਿਹਦੇ ਵਿੱਚ ਕੋਈ ਗੈਸ ਨਿਕਲਦੇ ਸਾਨੂੰ ਸਾਰਾ ਪੈਟਕ ਦੇ ਦੂਗਾ।
ਤੇ ਜੇ ਗੈਸ ਕੋਈ ਨਾ ਨਿਕਲੇ ਫੇਰ
ਨਿੱਕੇ ਨਿੱਕੇ ਨਿਕਲਣਗੇ ਸੀਟੀਆਂ ਸੁਟੀਆਂ ਜਿਹੀਆਂ।
ਤੇ ਕੀ ਕਰਨੇ ਹੋ? ਓਦਾਂ ਨੀ ਖਰੀਦੇ ਜਾਂਦੇ ਸੀਟੀਆਂ ਸੂਟੀਆਂ।